ਨੀਲਮ ਹੈ ਦੋਸ਼ੀ, ਉਸਦੇ ਪਰਿਵਾਰ ਨਾਲ ਗੱਲਬਾਤ ਹੋਈ, ਉਹਨਾਂ ਨੇ ਆ ਕੇ ਕੀਤੀ ਕਿ ਉਸਦੇ ਪਰਿਵਾਰ ਵਾਲੇ ਉਸਨੂੰ ਸਪੋਰਟ ਕਰ ਰਹੇ ਆ ਨੀਲਮ ਨੂੰ ਕਿ ਨਹੀਂ ਕਰ ਰਹੇ?
ਉਹਦਾ ਡੈਡੀ ਆਉਂਦਾ ਸੀ ਹਰਬੰਸ ਲਾਲ, ਉਹ ਦੁਸਹਿਰੇ ਵਾਲੇ ਦਿਨ ਐਕਸੀਡੈਂਟ ਹੋ ਕੇ ਮਰ ਗਿਆ। ਐਕਟਿਵਾ 'ਤੇ ਜਾਂਦਾ ਸੀ, ਪਤਾ ਨਹੀਂ ਕਿੱਥੇ ਰਾਤ ਨੂੰ ਮੋਟਰਸਾਈਕਲ ਵਿੱਚ ਵੱਜਿਆ, ਉਹ ਉੱਥੇ ਡਿੱਗ ਕੇ ਉੱਥੇ ਨਾਲ ਹੀ ਡੈਥ ਹੋ ਗਈ, ਸਿਰ ਫਟਿਆ ਉਹਦਾ, ਉੱਥੇ ਮਰ ਗਿਆ ਉਹ। ਜਿਹੜੀਆਂ ਕਰਨੀਆਂ ਭਰਨੀਆਂ ਇੱਥੇ ਹੀ ਆ। ਜਿਹਨੂੰ ਕੰਜਕ ਪੂਜਦੇ ਹੁੰਦੇ ਸੀ, ਚਿੰਤਪੁਰਨੀ ਮਾਤਾ ਕਹਿੰਦੇ ਸੀ Dilroz ਨੂੰ, ਅੰਦਰੋਂ ਫੁੱਲਾਂ ਦੀ ਵਰਖਾ ਕਰਦੇ ਲੈ ਕੇ ਜਾਂਦੇ ਸੀ। ਜਦੋਂ ਕੰਜਕ ਨਾਲ ਇਹ ਕੰਮ ਕੀਤਾ, ਕੰਜਕ ਤਾਂ ਫਿਰ ਆਪਦੇ ਬਦਲੇ ਲਊਗੀ ਲਊਗੀ।
ਉਹ ਦਰਸ਼ਕਾਂ ਨੂੰ ਜ਼ਰੂਰ ਦੱਸੋ Dilroz ਕਿੱਦਾਂ ਦੀ ਸੀਗੀ?
ਬਹੁਤ ਵਧੀਆ ਸੀ।
ਲੜਦੇ ਨਹੀਂ ਸੀ ਤੁਸੀਂ ਦੋਨੋਂ?
ਹਾਂਜੀ।
ਲੜਦੇ ਸੀਗੇ?
ਹਾਂਜੀ।
ਤੇ ਅੱਜ ਉਹ ਲੜਾਈ, ਉਹ ਪਿਆਰ, ਸਾਰਾ ਕੁਝ ਚੇਤੇ ਆਉਂਦਾ ਹੋਊ?
ਹਾਂਜੀ।
ਪਤਾ ਲੱਗਿਆ ਲਈ Dilroz ਨੂੰ ਮਾਰਤਾ, ਮੂੰਹ ਦੇ ਵਿੱਚ ਰੇਤਾ ਭਰ ਕੇ ਉਹ ਤੋਂ ਬਾਅਦ ਚੁੰਗਲਾਂ ਮਾਰੀਆਂ, ਫਿਰ ਵੀ ਦੇਖਿਆ ਮਰੀ ਨਹੀਂ, ਫਿਰ ਲੱਤਾਂ ਉੱਪਰ ਸਿਰ ਥੱਲੇ ਕਰਕੇ ਜ਼ਮੀਨ ਦੇ ਵਿੱਚ ਦੱਬੀ, ਉੱਤੋਂ ਬੱਚਾ ਸਿਰ ਤਾਂ ਚੱਕਦਾ, ਘਬਰਾਹਟ ਹੁੰਦੀ ਬੱਚੇ ਨੂੰ, ਉੱਤੋਂ ਸਿਰ ਚਿੱਟਾਂ ਮਾਰ ਰਹੀ ਆ ਉਹ।